ਭਰਤੀ ਮੁਹਿੰਮ ਕਿਵੇਂ ਚੱਲ ਰਹੀ ਹੈ?
ਅ, ਭਰਤੀ ਦਾ ਤਕਰੀਬਨ ਕੰਮ ਨੇਪਰੇ ਚੜ੍ਹ ਗਿਆ। ਅ, ਸਾਡੇ ਕੋਲੇ ਕਾਫੀ ਭਰਤੀ ਵਾਪਸ ਆ ਚੁੱਕੀ ਆ। ਅ, ਤਕਰੀਬਨ ਤੇਰਾਂ ਕੁ ਲੱਖ ਦੇ ਕਰੀਬ ਭਰਤੀ ਵਾਪਸ ਆ ਚੁੱਕੀ ਆ, ਬਾਕੀ ਆ ਰਹੀ ਆ। ਲੇਕਿਨ ਇਹ ਆ ਵੀ ਜਿਹੜੇ ਡੈਲੀਗੇਟ ਨੇ ਹੁਣ ਸਟੇਟ ਦੇ ਤੇ ਡਿਸਟ੍ਰਿਕਟ ਦੇ ਚੁਣੇ ਗਏ ਨੇ। ਸਰਕਲ ਦੇ ਡੈਲੀਗੇਟ ਜਿਨ੍ਹਾਂ ਨੇ ਅ, ਇੱਕ ਕਾਪੀ ਭਰੀ ਆ, ਉਹ ਆਲਰੇਡੀ ਬਣ ਗਏ ਨੇ। ਸੋ ਇਹ ਸਰਕਲ ਦੇ ਡੈਲੀਗੇਟਾਂ ਦੇ ਅਸੀਂ ਮੀਟਿੰਗ ਬੁਲਾ ਰਹੇ ਹਾਂ ਹੁਣ, ਜਿਨ੍ਹਾਂ ਨੇ ਇੱਕ ਇੱਕ ਕਾਪੀ ਸੌ ਮੈਂਬਰ ਦੀ ਭਰਤੀ ਕੀਤੀ ਆ। ਸੋ ਉਹਨਾਂ ਦੀਆਂ ਹੀ ਮੀਟਿੰਗਾਂ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ, ਜੇ ਕਿਸੇ ਕਿਤੇ ਕੋਈ ਇਤਰਾਜ਼ ਹੁੰਦਾ ਕੱਲ੍ਹ ਖੁੱਲ੍ਹ ਕੇ ਦੱਸ ਸਕਦਾ, ਤਾਂ ਉਹ ਇਤਰਾਜ਼ ਦੂਰ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਅਸੀਂ ਵੀ ਜਿਸ ਤਰ੍ਹਾਂ ਪਾਰਦਰਸ਼ੀ ਭਰਤੀ ਹੋਈ ਹੈ, ਉਸੇ ਤਰ੍ਹਾਂ ਹੀ ਪਾਰਦਰਸ਼ੀ ਸਾਰੇ ਡੈਲੀਗੇਟ ਚੁਣੇ ਜਾਣ ਤੇ ਅੱਗੇ ਗਿਆਰਾਂ ਤਰੀਕ ਨੂੰ ਫਿਰ ਅੱਗੇ ਜਿਹੜੀ ਜਿਹੜਾ ਚੋਣ ਦੀ ਪ੍ਰਕਿਰਿਆ ਹੋਣੀ ਹੈ ਪ੍ਰਧਾਨ ਦੀ।
ਗਿਆਰਾਂ ਤਰੀਕ ਨੂੰ ਤੁਸੀਂ ਆਪ ਪ੍ਰਧਾਨ ਚੁਣਨ ਜਾ ਰਹੇ ਹੋ ਭਰਤੀ ਕਮੇਟੀ ਚੋਂ?
ਨਹੀਂ। ਨਹੀਂ, ਕੌਣ? ਮੈਂ ਨਹੀਂ ਚੁਣਨ ਜਾ ਰਿਹਾ।
ਸਾਰੇ ਡੈਲੀਗੇਟਸ ਇੱਕੋ ਹੀ ਗੱਲ ਹੈ, ਮਤਲਬ ਅਗਵਾਈ ਤਾਂ ਤੁਸੀਂ ਦੇਣੀ ਹੈ, ਪ੍ਰਬੰਧ ਤੁਸੀਂ ਦੇਣਾ।
ਡੈਲੀਗੇਟਸ ਨੇ ਆਪਦਾ ਪ੍ਰਧਾਨ ਚੁਣਨਾ, ਹਾਂਜੀ। ਨਾ, ਅਸੀਂ ਪ- ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ, ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ, ਉਹ 'ਚ ਦੋ ਅਸਤੀਫਾ ਦੇ ਗਏ।
ਹਾਂ,
ਸਾਡੀ ਜ਼ਿੰਮੇਵਾਰੀ ਇਹ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ, ਠੀਕ ਹੈ। ਉਹਦੇ ਵਿੱਚ ਇੱਕ ਧੜਾ ਨਹੀਂ ਪਹਿਲੋਂ ਸਹਿਮਤ ਹੋਇਆ, ਉਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ, ਤੇ ਹੁਣ ਵੀ ਅਸੀਂ ਉਹਨਾਂ ਨੂੰ ਚਿੱਠੀ ਲਿਖ ਰਹੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋ ਤੇ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਹਾਂਜੀ,
ਜੇ ਉਹ ਨਹੀਂ ਇਕੱਠੇ ਹੁੰਦੇ ਨਹੀਂ ਹੈ, ਤੁਸੀਂ ਆਪਣਾ ਡੈਲੀਗੇਟ ਦਾ ਪ੍ਰਧਾਨ ਚੁਣ ਲੈਣਗੇ ਤੇ ਕਦੇ ਫਿਰ ਉਸ ਤੋਂ ਬਾਅਦ ਦੇਖੋ ਨਹੀਂ ਨਹੀਂ ਕਦੇ ਭਾਜਪਾ ਨਾਲ ਸਮਝੌਤਾ ਤੁਹਾਡਾ ਹੋ ਸਕਦਾ?
ਫਿਰ ਫਿਰ ਡੈ- ਹਾਂ, ਫਿਰ ਉਹ ਚੁਣ ਲੈਣਗੇ ਜੀ। ਉਹ ਅਗਲਾ ਪ੍ਰੋਸੈਸ ਜੋ ਵੀ ਹੋ ਚੱਲੂਗਾ ਜੀ ਫਿਰ। ਨਹੀਂ ਨਹੀਂ, ਹਜੇ ਤਾਂ ਕੋਈ ਇਦਾਂ ਦਾ ਮਸਲਾ ਹੀ ਹੈ ਨਹੀਂਗਾ ਜੀ। ਸਾਡੀ ਤਾਂ ਹਜੇ ਸਿਰਫ ਜਿਹੜੀ ਡਿਊਟੀ ਸਾਡੀ ਆ, ਉਹ ਸਿਰਫ ਇੱਥੇ ਤੱਕ ਆ। ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ, ਉਹ ਅਗਲਾ ਆਪਦਾ ਫੈਸਲਾ ਲੈਣਗੇ।
ਦੋਨਾਂ ਜਿੰਨਾ ਪੰਜਾਬ ਦੇ ਵਿੱਚ ਕਿ ਮਜੀਠੀਆ ਸਾਹਿਬ ਨੂੰ ਫੜ ਕੇ ਉਹਨਾਂ ਨੇ ਜੇਲ੍ਹ ਭੇਜਿਆ, ਕੀ ਅਕਾਲੀ ਦਲ ਨੇ ਪਿੱਛੋਂ ਪੈਰਵਾਈ ਠੀਕ ਕੀਤੀ ਹੈ?
ਦੇਖੋ ਜੀ, ਉਹ ਤਾਂ ਅ, ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ, ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ, ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ, ਵੀ ਉਹ ਆਪਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ, ਚਾਹੇ ਕੋਈ ਜ਼ਿਆਦਤੀ ਹੋ ਰਹੀ ਹੈ, ਕਿਸੇ ਨਾਲ ਧੱਕੇਸ਼ਾਹੀ ਹੋ ਰਹੀ ਆ, ਉਹਦੇ ਤੇ ਉਹ ਕੰਮ ਕ- ਅ, ਪਾਰਟੀ ਪਹਿਰਾ ਦੇਵੇ। ਜਦੋਂ ਇਹ ਨਵਾਂ ਕੋਈ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ, ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆ ਅੱਗੇ, ਉਸ ਤੋਂ ਬਾਅਦ ਫਿਰ ਇਹ ਇਹ ਆਪਦਾ ਕੰਮ ਕਰਨਗੇ ਸਾਰਾ।
ਅਕਾਲੀ ਦਲ ਹਜੇ ਫਿਰ ਵੀ ਇਕੱਠਾ ਹੋ ਸਕਦਾ ਹੈ?
ਨਹੀਂ, ਹੋ- ਹੋਣਾ ਚਾਹੀਦਾ ਅਕਾਲੀ ਦਲ ਨੂੰ ਇਕੱਠੇ। ਇਹਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ। ਅ, ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ, ਉਦੋਂ ਤੱਕ ਇਹ ਪਾਰਟੀ ਜਿਹੜੀ ਉਨੀ ਮਜ਼ਬੂਤ ਨਹੀਂ ਹੋ ਸਕਦੀ। ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ, ਬਾਕੀ ਅੱਗੇ ਪਰਮਾਤਮਾ ਜਾਣਦਾ।
ਤਿਆਗ ਕੌਣ ਕਰੇ?
ਇਹ ਤਿਆਗ ਤਾਂ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਤਿਆਗ ਕਰਨ, ਉਹਨਾਂ ਨੂੰ ਤਿਆਗ ਚਾਹੀਦਾ। ਜੇ ਉਹ ਅ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਥ ਦਾ ਭਲਾ ਚਾਹੁੰਦੇ ਨੇ, ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਤਿਆਗ ਕਿਹੜੀ ਗੱਲ ਆ? ਅਸੀਂ ਆਪ ਬੈਠੇ ਹਾਂ, ਅਸੀਂ ਹਰ ਤਰ੍ਹਾਂ ਤਿਆਗ ਦੇਣ ਨੂੰ ਤਿਆਰ ਹਾਂ, ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ, ਪਾਰਟੀ ਦੇ ਭਲੇ ਲਈ।
ਸੁਖਬੀਰ ਬਾਦਲ ਨੂੰ ਛੱਡ ਕੇ ਸਾਰਿਆਂ ਬੰਦਿਆਂ ਦੇ ਖਿਲਾਫ ਹੀ ਸਰਕਾਰ ਨੇ ਕਾਰਵਾਈ ਕਰਤੀ, ਕਿਸੇ ਨੂੰ ਧਮਕੀ ਵੀ ਦਿੱਤੀ, ਕਿਸੇ ਨੂੰ ਕਿਹਾ ਫਾਈਲ ਕੱਢ ਲਾਂਗੇ। ਕਦੇ ਐਂ ਲੱਗਿਆ ਕਿ ਸੁਖਬੀਰ ਬਾਦਲ ਦੇ ਖਿਲਾਫ ਕਦੇ ਕੁਝ ਕੀਤਾ ਹੀ ਨਹੀਂ?
ਦੇਖੋ, ਇਹ ਤਾਂ ਹੁਣ ਸਰਕਾਰ ਹੀ ਜਾਣਦੀ ਜਾਂ ਉਹ ਜਾਣਦੇ।
ਸਿਆਸਤਦਾਨ ਸਭ ਨੂੰ ਵੱਧ ਜਾਣਦੇ, ਤੁਸੀਂ ਤੁਹਾਡੇ ਸਰਕਲ 'ਚ ਰਹੇ ਹੋ, ਸਰਕਲ 'ਚ ਰਹੇ ਹੋ ਤੁਸੀਂ ਨੇੜੇ ਦੇ।
ਨਹੀਂ, ਚਲੋ ਇਹਦੇ ਬਾਰੇ ਮੈਂ ਕੀ ਟਿੱਪਣੀ ਕਰਨੀ ਹੈ? ਨਹੀਂ ਨਹੀਂ, ਚਲੋ ਇਹਦੇ ਬਾਰੇ ਆਪਾਂ ਕੀ ਗੱਲ ਕਰਨੀ ਹੈ?
ਲੈਂਡ ਪੂਲਿੰਗ ਤੇ ਤੁਹਾਡਾ ਕੀ
ਬਿਲਕੁਲ ਗਲਤ ਹੋ ਰਿਹਾ ਵਾ। ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ, ਇਹਦੇ ਨਾਲ ਕਿਸਾਨਾਂ ਦਾ ਉਜਾੜਾ ਵਾ, ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ, ਕਿਉਂਕਿ ਡਿਮਾਂਡ ਤੇ ਸਪਲਾਈ, ਤੁਹਾਡੀ ਅ, ਜਿਹੜੀ ਡਿਮਾਂਡ ਕਿੰਨੀ ਹੈ ਤੇ ਸਪਲਾਈ ਕਿੰਨੀ ਆ। ਜਿੰਨਾ ਤੁਸੀਂ ਜ਼ਮੀਨ ਐਕਵਾਇਰ ਕਰ ਰਹੇ ਹੋ ਤੇ ਉਹ ਤੇ ਲੋੜ ਹੀ ਹੈ ਨਹੀਂ ਆਲਰੇਡੀ। ਇਹ ਜਿੰਨੀ ਹੁਣ ਲੁਧਿਆਣੇ ਚੌਵੀ ਹਜ਼ਾਰ ਕਿੱਲਾ ਐਕਵਾਇਰ ਕਰ ਰਹੇ ਨੇ, ਆਉਣ ਵਾਲੇ ਮੇਰਾ ਖਿਆਲ ਆ ਸੌ ਡੇਢ ਸੌ ਸਾਲ ਵੀ ਲੋੜ ਨਹੀਂ ਹੁੰਦੀ। ਸੋ ਇਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ, ਸਾਰੀਆਂ ਜਥੇਬੰਦੀਆਂ ਵੀ, ਸਾਰੀਆਂ ਪੋਲੀਟੀਕਲ ਪਾਰਟੀਆਂ ਵੀ। ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨੇਪਰੇ ਚੜੂਗਾ, ਵਾਪਸ ਲੈਣੀ ਪਊ ਸਰਕਾਰ ਨੂੰ।
ਮੌਜੂਦਾ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਤੁਹਾਨੂੰ ਕਿੱਦਾਂ ਲੱਗਦੀ, ਲੈਂਡ ਪੂਲਿੰਗ ਨੂੰ ਛੱਡ ਕੇ ਬਾਕੀ ਖੇਤਰਾਂ 'ਚ?
ਨਹੀਂ, ਉਹ ਤਾਂ ਹੁਣ ਲੋਕ ਦੱਸਣਗੇ ਜੀ, ਤਾਂ ਪਤਾ ਹੀ ਆ ਹੁਣ ਅੱਜ ਹਰ ਵਰਗ ਦੁਖੀ ਆ,
ਜੀ।
ਹਰ ਵਰਗ ਸਰਕਾਰ ਤੋਂ ਨਾਰਾਜ਼ ਆ। ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੀ ਉਦੋਂ ਪਤਾ ਲੱਗਦਾ ਹੁੰਦਾ।
ਕੁਛ ਇੱਦਾਂ ਲੱਗਦਾ ਹੈ ਕਿ ਵੀ ਜਿਹੜਾ ਡੈਲੀਗੇਟ ਜਦੋਂ ਗਿਆਰਾਂ ਤਰੀਕ ਨੂੰ ਪ੍ਰਧਾਨ ਚੁਣਨਗੇ, ਤੁਹਾਡੇ ਜੋ ਵੀ ਕਈ ਚਾਹਵਾਨ ਨੇ, ਕੋਈ ਇੱਦਾਂ ਦੀ ਕੋਈ ਦਿੱਕਤ ਖੜੀ ਹੋ ਜਾਏ?
ਨਹੀਂ ਨਹੀਂ, ਮੈਨੂੰ ਲੱਗਦਾ ਨਹੀਂ ਕੋਈ, ਬਹਿ ਕੇ ਫੈਸਲਾ ਹੋ ਜਾਊਗਾ ਪਹਿਲਾਂ। ਉਹ ਸਾਡੇ ਚਾਹਵਾਨ ਹੈ ਹੀ ਨਹੀਂ, ਮੈਂ ਮੈਂ- ਮੈਂ ਤਾਂ ਮੈਂ ਤਾਂ ਦਾਅਵੇਦਾਰ ਨਹੀਂ ਹੈ ਕਿਸੇ ਚੀਜ਼ ਦਾ ਵੀ। ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗੀ ਉਹ ਨਿਭਾ ਰਹੇ ਹਾਂ, ਉਹਦੇ ਵਿੱਚ ਮੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ। ਬਾਕੀ ਮੀਟਿੰਗ ਹੋਊ, ਵਿੱਚ ਫੈਸਲਾ ਹੋਊ, ਬਾਕੀ ਤਾਂ ਡੈਲੀਗੇਟਾਂ ਨੇ ਕਰਨਾ।
ਜੋ ਆਮ ਖਬਰਾਂ, ਜੋ ਕਨਸੋਹਾਂ ਚੱਲਦੀਆਂ ਨੇ, ਉਹ ਤਾਂ ਬੀਬੀ ਜੀ ਤੇ ਗਿਆਨੀ ਹਰਪ੍ਰੀਤ ਜੀ ਜ਼ਿਆਦਾ ਚੱਲਦੀਆਂ।
ਦੇਖੋ, ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਚਿਹਰਾ ਅੱਗੇ ਆਵੇ, ਹੈ ਨਾ, ਇੱਕ ਪੰਥਕ ਪਲੇਟਫਾਰਮ ਅਸੀਂ ਆਉਣ ਵਾਲੇ ਸਿੱਖ ਕੌਮ ਨੂੰ ਦੇ ਕੇ ਜਾਈਏ, ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਆ ਕੀ ਹੋਣਾ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਬਿਆਲੀ ਸੋਲਾਂ ਛੇ ਸੌ ਉਣੱਤਰ।